ਸਰਦਾਰਨੀ ਅਮਰਜੀਤ ਕੌਰ ਜੀ ਜਿੰਨੇ ਕੁ ਪਰਮੇਸ਼ਰ ਤੋਂ ਸਵਾਸਾਂ ਦੀ ਪੂੰਜੀ ਲੈ ਕੇ ਆਏ ਸੀ, ਉਹਨੂੰ ਸੰਪੂਰਨ ਕਰਦਿਆਂ ਹੋਇਆਂ ਉਸ ਮਾਲਕ ਦੇ ਸੱਦੇ ਅਨੁਸਾਰ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ। ਮਾਂ ਦਾ ਸੰਸਾਰਿਕ ਪੱਖ ਤੋਂ ਬੜਾ ਵੱਡਾ ਰੁਤਬਾ ਹੈ। ਇੱਕ ਅਦੀਬ ਲਿਖਦਾ, ਮਾਂ ਜਿਹਾ ਘਣਛਾਵਾਂ ਬੂਟਾ ਕਿਧਰੇ ਨਜ਼ਰ ਨਾ ਆਏ, ਜਿਸ ਤੋਂ ਛਾਂ ਉਧਾਰੀ ਲੈ ਕੇ ਰੱਬ ਨੇ ਸਵਰਗ ਬਣਾਏ। ਜਿਹੜਾ ਸੁੱਖ ਮਾਂ ਦੇ ਸਕਦੀ, ਦੂਜੇ ਸੰਬੰਧੀ ਜੋ ਮਰਜ਼ੀ ਕਰ ਲੈਣ, ਉਹ ਸੁੱਖ ਦੁਨੀਆ ਤੇ ਹੋਰ ਕੋਈ ਨਹੀਂ ਦੇ ਸਕਦਾ। ਚਾਚੀਆਂ, ਤਾਈਆਂ, ਮਾਸੀਆਂ ਆਦਿਕ ਭਾਵੇਂ ਉਹਨਾਂ ਵੱਲੋਂ ਪ੍ਰਗਟ ਕੀਤਾ ਜਾਂਦਾ ਇਸ ਸਨੇਹ ਨੂੰ, ਪਰ ਜਿਹੜਾ ਪਿਆਰ ਮਾਂ ਦੇ ਸਕਦੀ ਆਪਣੇ ਬੱਚੇ ਨੂੰ, ਉਹ ਜਗਤ ਤੇ ਗਥਾਵਾਂ ਹਨ ਵੀ ਆਪਣਾ ਦਿਲ ਤੱਕ ਵੀ ਆਪਣੇ ਬੱਚੇ ਤੋਂ ਮਾਂ ਨੇ ਕੁਰਬਾਨ ਕਰਕੇ ਆਪਣੀ ਜਿੰਦ ਨੂੰ ਸਦਾ ਦੀ ਨੀਂਦ ਸਵਾ ਲਿਆ। ਕਿਸੇ ਨੇ ਆਪਣੀ ਅੱਖ ਦੇ ਕੇ ਆਪਣੇ ਬੱਚੇ ਨੂੰ ਸੁਜਾਖਾ ਕਰ ਲਿਆ। ਇੱਕ ਹੋਰ ਕਵੀ ਕਹਿੰਦਾ, ਉਹ ਕਹਿੰਦਾ ਜਦੋਂ ਮਾਂ ਸੰਸਾਰ ਤੋਂ ਜਾਂਦੀ ਹੈ, ਉਦੋਂ ਸੰਸਾਰ ਤੇ ਵਿਸ਼ੇਸ਼ ਤੌਰ ਤੇ ਧੀਆਂ ਨੂੰ ਬੜਾ ਵੱਡਾ ਸਦਮਾ ਲੱਗਦਾ। ਭਾਵੇਂ ਮੈਂ ਪੁੱਛਿਆ ਵੀਰ ਜੀ ਨੂੰ, ਇਹ ਦੋਵੇਂ ਭਰਾ ਹਨ, ਸਰਦਾਰ ਜਸਪ੍ਰੀਤ ਸਿੰਘ ਜੀ ਜਿਹਨੂੰ ਆਪਾਂ ਪਿਆਰ ਨਾਲ ਜਿੰਮੀ ਕਹਿੰਦੇ ਹਾਂ, ਦੂਜੇ ਵੀਰ ਜੀ ਤਜਿੰਦਰ ਸਿੰਘ ਜੀ, ਜਿਨ੍ਹਾਂ ਨੂੰ ਉਹਨਾਂ ਦੇ ਮਿੱਤਰ ਦੋਸਤ ਸੰਬੰਧੀ ਤੇਜੀ ਕਹਿ ਕੇ ਬੁਲਾਉਂਦੇ ਹਨ। ਉਹ ਕਵੀ ਲਿਖਦਾ, ਜੇ ਧੀ ਘਰ ਵਿੱਚ ਹੋਵੇ ਤੇ ਜਦੋਂ ਮਾਂ ਦੀ ਮੌਤ ਹੁੰਦੀ ਹੈ, ਮਾਂ ਗਈ ਤਾਂ ਪੇਕੇ ਮੁੱਕ ਗਏ, ਪਿਓ ਮਰੇ ਘਰ ਖਾਲੀ, ਸ਼ਾਲਾ ਮਾਂ ਪਿਓ ਕਿਸੇ ਦਾ ਨਾ ਮੁੱਕੇ, ਹੋ ਜਾਵਣ ਮੇਲੇ ਖਾਲੀ। ਧੀ ਦਾ ਇੱਕ ਬੜਾ ਵੱਡਾ ਰੁਤਬਾ ਹੁੰਦਾ ਮਾਂ ਦੇ ਨਾਲ ਸਨੇਹ ਦਾ। ਜਦੋਂ ਮਾਂ ਦੇ ਜਿਉਂਦਿਆਂ ਘਰ ਆਏ, ਜਿਹੜੇ ਮਰਜ਼ੀ ਕਮਰੇ 'ਚ ਜਾ ਸਕਦੀ ਏ, ਆਪਣੀ ਮਰਜ਼ੀ ਨਾਲ ਬਣਾ ਸਕਦੀ, ਪਰ ਜਿੰਨਾ ਮਰਜ਼ੀ ਭਰਾ ਸਨੇਹ ਕਰਨ, ਭਰਜਾਈਆਂ ਸਨੇਹ ਕਰਨ, ਜਦੋਂ ਮਾਂ ਮੁੱਕ ਜਾਏ ਉਸ ਤੋਂ ਬਾਅਦ ਉਹ ਚੌਂਕੇ 'ਤੇ ਸ਼ਰਮ ਦੇ ਨਾਲ, ਸੰਗ ਦੇ ਨਾਲ ਚੜ੍ਹਦੀ। ਮਾਂ ਦੇ ਹੁੰਦਿਆਂ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਅੱਜ ਸੰਸਾਰ 'ਤੇ ਜਿਹਨੂੰ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਹਾਂ, ਇਹਦੇ 'ਤੇ ਬੜਾ ਵਰਤਾਰਾ ਹੈ। ਬਹੁਤ ਜ਼ਿਆਦਾ ਬਿਰਧ ਆਸ਼ਰਮ ਖੁੱਲ੍ਹ ਰਹੇ ਨੇ ਸਾਡੀ ਪੰਜਾਬ ਦੀ ਧਰਤੀ 'ਤੇ। ਐਸਾ ਨਹੀਂ ਹੋਣਾ ਚਾਹੀਦਾ।
ਅਸੀਂ ਦੂਜਿਆਂ ਦੀ ਸੇਵਾ ਨੂੰ ਸਮਰਪਿਤ ਜੀਵਨ ਜਿਉਣਾ ਹੈ ਸਿੱਖ ਨੇ, ਤੇ ਜੋ ਆਪਣੇ ਮਾਪਿਆਂ ਦੀ ਜਿਉਂਦੇ ਜੀ ਸੇਵਾ ਨਾ ਕਰ ਸਕੇ। ਤੁਸੀਂ ਪਿੱਛੇ ਕੁਝ ਸਾਲ ਸਮਾਂ ਪਹਿਲੋਂ, ਜ਼ਿਆਦਾ ਸਾਲ ਨਹੀਂ ਹੋਏ, ਸਾਲ ਸਵਾ ਸਾਲ ਦੀ ਗੱਲ ਹੋਵੇਗੀ, ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦੀ ਮਾਤਾ ਨੇ ਚਲਾਣਾ ਕੀਤਾ ਸੀ। ਬੋਲਦੇ ਪਹਿਲੋਂ ਵੀ ਸੀ, ਪਰ ਉਸ ਤੋਂ ਬਾਅਦ ਉਹਨਾਂ ਮਾਂ ਬਾਰੇ ਬਹੁਤ ਜ਼ਿਆਦਾ ਬੋਲਿਆ ਤੇ ਉਹਨਾਂ ਵੈਰਾਗ ਵੀ ਕੀਤਾ ਸੀ ਬਹੁਤ ਜ਼ਿਆਦਾ। ਕਹਿੰਦੇ ਨੇ ਮਾਂ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਂ ਦਾ ਰੁਤਬਾ ਕੀ ਹੈ। ਗੁਰੂ ਰਹਿਮ ਕਰੇ, ਸਾਨੂੰ ਸੁਮੱਤ ਦੇ, ਅਸੀਂ ਜਿਉਂਦੇ ਜੀ ਆਪਣੇ ਮਾਪਿਆਂ ਦੀ ਸੇਵਾ ਕਰਕੇ ਇੰਨਾ ਰੱਬ ਤੋਂ ਖੁਸ਼ੀ ਪ੍ਰਾਪਤ ਕਰ ਲਈਏ ਵੀ ਸਾਡਾ ਜੀਵਨ ਖੁਸ਼ੀ ਰਹੇ। ਕਿਉਂਕਿ ਜਿਹਨੇ ਅੱਜ ਮੰਨ ਲਓ ਕੋਈ ਨੂੰਹ ਹੀ ਸੇਵਾ ਨਹੀਂ ਕਰਦੀ, ਤੇ ਇੱਕ ਦਿਨ ਉਹਨੇ ਵੀ ਸੱਸ ਦਾ ਰੂਪ ਧਾਰਨ ਕਰਨਾ, ਵਰਤਾਰਾ ਉਹਦੇ ਨਾਲ ਵੀ ਉਹੋ ਜਿਹਾ ਹੋਵੇਗਾ। ਜਿਵੇਂ ਵੀਰ ਜੀ ਦੀ ਧਰਮ ਪਤਨੀ ਨੂੰ ਮੈਂ ਵੇਖਿਆ, ਜਿੰਨਾ ਰੁਦਨ ਉਹਨਾਂ ਕੀਤਾ, ਓਨਾ ਹੋ ਸਕਦਾ ਬੱਚੇ ਵੀ ਨਾ ਕਰਦੇ ਹੋਣ। ਉਹ ਆਪ ਬਾਣੀ ਨਾਲ ਜੁੜੇ ਸਨ, ਸੇਵਾ ਤੇ ਸਿਮਰਨ ਦੇ ਪੁੰਜ ਸਨ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਬੱਚਿਆਂ ਨੇ ਨਾਲ ਪਾਇਆ, ਇਹਦੇ ਤੋਂ ਪ੍ਰਗਟ ਹੁੰਦਾ ਸੀ। ਬੜੇ ਲੈਅ ਵਿੱਚ ਉਹਨਾਂ ਨੇ ਸ਼ਲੋਕ ਪੜ੍ਹੇ। ਮੈਨੂੰ ਆਪਣੇ ਜੀਵਨ ਦੀ, ਮੇਰੀ ਉਮਰ ਤਕਰੀਬਨ 53 ਸਾਲ ਦੇ ਕਰੀਬ ਹੈ, ਮੈਂ ਪਹਿਲੀ ਵਾਰ ਵੇਖਿਆ ਵੀ ਇੰਨੇ ਵਜਦ ਵਿੱਚ ਉਹ ਚੌਰ ਸਾਹਿਬ ਕਰਦਿਆਂ ਸ਼ਲੋਕ ਪੜ੍ਹਦੇ ਰਹੇ। ਸਤਿਗੁਰੂ ਰਹਿਮ ਕਰਨ, ਇਹ ਪਰਿਵਾਰ ਇਸੇ ਤਰ੍ਹਾਂ ਬਾਣੀ ਨਾਲ ਜੁੜਿਆ ਰਹੇ, ਸੇਵਾ ਨਾਲ ਜੁੜਿਆ ਰਹੇ, ਸਿਮਰਨ ਨਾਲ ਜੁੜਿਆ ਰਹੇ। ਮੈਂ ਉੱਥੇ ਵੀ ਘਰ ਵੀ ਕਿਹਾ ਸੀ ਵੀ ਐਸੇ ਜਿਨ੍ਹਾਂ ਨੇ ਚਿੰਤਨ ਕੀਤਾ ਹੈ, ਉਹਨਾਂ ਨੂੰ ਗੁਰੂ ਘਰ ਵਿੱਚ, ਗੁਰੂ ਗੋਦ ਵਿੱਚ ਆਪੇ ਥਾਂ ਮਿਲ ਜਾਂਦੀ ਹੈ। ਅਸੀਂ ਤੇ ਖਾਨਾ ਪੂਰਤੀ ਕਰ ਰਹੇ ਹਾਂ ਅਰਦਾਸ ਦੀ। ਉਹਨਾਂ ਨੂੰ ਬਾਣੀ ਨੇ ਕਿਹਾ, ਗੁਰਮੁਖ ਆਵੈ ਜਾਹਿ ਨਿਸੰਗ, ਆਪਣੀ ਮਰਜ਼ੀ ਨਾਲ ਆਉਂਦੇ ਨੇ, ਆਪਣੀ ਸੇਵਾ ਕਰਕੇ ਇੱਥੋਂ ਚਲੇ ਜਾਂਦੇ ਹਨ। ਇਹਨਾਂ ਤੇ ਗੁਰੂ ਰਹਿਮ ਕਰੇ, ਤਰਸ ਕਰੇ, ਆਪਣੇ ਚਰਨਾਂ ਨਾਲ ਸਦੀਵੀਂ ਲਾ ਕੇ ਰੱਖੇ, ਦੇਸ਼ ਪ੍ਰਦੇਸ਼ ਰੱਖਿਆ ਕਰੇ। ਸਰਦਾਰ ਤਜਿੰਦਰ ਸਿੰਘ ਜੀ, ਸਰਦਾਰ ਜਸਪ੍ਰੀਤ ਸਿੰਘ ਜੀ, ਦੋਵਾਂ ਵੱਲੋਂ ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਸਾਰੀਆਂ ਸੰਗਤਾਂ ਨੇ ਛਕ ਕੇ ਜਾਣਾ ਹੈ। ਇਹ ਪਰਿਵਾਰ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ। ਸਾਰੀਆਂ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਹੇਠਾਂ ਲੰਗਰ ਹਾਲ ਵਿੱਚ ਚੱਲ ਰਿਹਾ ਹੈ।
ਬਾਬਾ ਜੀ।
ਪਹਿਲਾਂ ਉਹਨਾਂ ਦੀ ਬੇਨਤੀ ਸੁਣ ਲਓ। ਪਹਿਲਾਂ ਆਂਟੀ ਨੂੰ ਸੁਣ ਲਓ।
ਉਧਰ ਪਰਲੇ ਪਾਸੇ।
ਸੁਸਾਇਟੀ ਵੱਲੋਂ ਦਸਤਾਰ ਹੁੰਦੀਆਂ ਇਹਨਾਂ ਦੋਨਾਂ ਬੇਟਿਆਂ ਨੂੰ ਸੁਸਾਇਟੀ ਵੱਲੋਂ।
ਸੋ
ਅਨਾਉਂਸਮੈਂਟ ਕਰ ਲਓ। ਇਹ ਵਾਲੀ ਅਨਾਉਂਸਮੈਂਟ ਕਰ ਲਓ। ਉਸ ਤੋਂ ਬਾਅਦ ਮਿਲਣਾ ਥੋੜ੍ਹਾ ਜਿਹਾ ਕਰ ਲਓ।
ਸ੍ਰੀ ਸੁਖਮਨੀ ਸਾਹਿਬ ਸੁਸਾਇਟੀ ਵੱਲੋਂ ਦੋਵਾਂ ਬੱਚਿਆਂ ਨੂੰ ਸਤਿਕਾਰ ਦਿੱਤਾ ਜਾਣਾ ਹੈ। ਬੇਨਤੀ ਹੈ ਕਿ ਦੋਵੇਂ ਬੱਚੇ ਗੁਰੂ ਗੋਦ ਵਿੱਚ ਸਾਹਮਣੇ ਆਉਣ। ਬੋਲਣਾ ਕਿਸੇ ਨੇ?
ਹਾਂ, ਮਾਮਾ ਜੀ।
ਨਾਲ ਹੀ ਬੇਨਤੀ ਹੈ ਕਿ ਇਹਨਾਂ ਦੇ ਮਾਮਾ ਜੀ ਨੇ ਕੁਝ ਸਮਾਂ ਧੰਨਵਾਦ ਕਰਨਾ ਹੈ ਸੰਗਤਾਂ ਦਾ, ਉਹ 2 ਮਿੰਟਾਂ ਵਾਸਤੇ ਧੰਨਵਾਦ ਕਰਨਗੇ। ਪਹਿਲੋਂ ਬੱਚੇ ਸਤਿਕਾਰ ਲੈ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।